ਪਿਛਲੇ ਦਿਨੀਂ ਰਾਵੀ ਦਰਿਆ ਦੇ ਵਿੱਚ ਆਏ ਹੜ੍ਹਾਂ ਦੌਰਾਨ ਗੁਰਦਾਸਪੁਰ ਦੇ ਕਈ ਪਿੰਡਾਂ ਦੇ ਵਿੱਚ ਧੁੱਸੀ ਵਿੱਚ ਪਾੜ ਪੈ ਚੁੱਕੇ ਹਨ, ਪਰ ਕਈ ਜਗ੍ਹਾ ਤੇ ਪਏ ਪਾੜਾਂ ਨੂੰ ਲੋਕਾਂ ਅਤੇ ਪ੍ਰਸ਼ਾਸਨ ਦੀ ਮਦਦ ਨਾਲ ਪੂਰਿਆ ਜਾ ਚੁੱਕਿਆ ਹੈ। ਪਰ ਅੱਜ ਸਾਡੀ ਟੀਮ ਨੇ ਜਦੋਂ ਪਿੰਡਾਂ ਵਿੱਚ ਜਾ ਕੇ ਰਿਐਲਿਟੀ ਚੈੱਕ ਕੀਤੀ ਤਾਂ ਦੇਖਣ ਨੂੰ ਮਿਲਿਆ ਕਿ ਗੁਰਦਾਸਪੁਰ ਦੇ ਦੀਨਾਨਗਰ ਦੇ ਹਲਕੇ ਵਿੱਚ ਕਈ ਪਿੰਡਾਂ ਉਗਰਾਹਾਂ ਅਤੇ ਜੈਨਪੁਰ ਵਿੱਚ ਜੋ ਧੁੱਸੀ ਪਾੜ ਪਿਆ ਸੀ, ਉਸ ਨੂੰ ਕਿਸੇ ਵੀ ਸੰਸਥਾ ਜਾਂ ਪ੍ਰਸ਼ਾਸਨ ਵੱਲੋਂ ਨਹੀਂ ਪੂਰਿਆ ਗਿਆ। ਜਦੋਂ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਗੱਲਬਾਤ ਦੌਰਾਨ ਕਿਹਾ ਕਿ ਉਹਨਾਂ ਦਾ ਕਹਿਣਾ ਸੀ ਕਿ 25 ਅਗਸਤ ਨੂੰ ਦਰਿਆ ਦੇ ਵਿੱਚ ਆਏ ਹੜ੍ਹ ਦੌਰਾਨ ਪਿੰਡਾਂ ਨੇੜੇ ਧੁੱਸੀ ਵਿੱਚ ਪਾੜ ਪਿਆ ਸੀ, ਪਰ ਅਜੇ ਤੱਕ ਸਾਡੇ ਤੱਕ ਕੋਈ ਵੀ ਅਧਿਕਾਰੀ ਜਾਂ ਸੰਸਥਾ ਦਾ ਇਸ ਪਾੜ ਨੂੰ ਪੂਰਨ ਵਾਸਤੇ ਕੋਈ ਨਹੀਂ ਪਹੁੰਚਿਆ, ਜਦੋਂ ਕਿ ਇਹਨਾਂ ਪਾੜਾਂ ਦੇ ਨਾਲ ਸਾਡੇ ਪਿੰਡਾਂ ਦਾ ਰਸਤਾ ਬਿਲਕੁਲ ਬੰਦ ਹੋ ਚੁੱਕਿਆ ਹੈ। ਸਾਨੂੰ ਆਪਣੇ ਹੀ ਪਿੰਡ ਵਿੱਚ ਜਾਣ ਵਾਸਤੇ 8 ਕਿਲੋਮੀਟਰ ਦੂਸਰੇ ਰਸਤੇ ਰਾਹੀਂ ਆਉਣਾ ਪੈ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਧੁੱਸੀਆਂ ਵਿੱਚ ਪਾੜ ਪੈਣਾ ਸ਼ੁਰੂ ਹੋਇਆ ਸੀ। ਅਸੀਂ ਸਰਕਾਰ ਵੱਲੋਂ ਦਿੱਤੇ ਹੈਲਪਲਾਈਨ ਨੰਬਰ ਤੇ ਬੜੇ ਫੋਨ ਕੀਤੇ, ਪਰ ਕੋਈ ਵੀ ਸਾਡੀ ਹੈਲਪ ਵਾਸਤੇ ਨਹੀਂ ਆਇਆ। ਉਹਨਾਂ ਦਾ ਕਹਿਣਾ ਸੀ ਕਿ ਅਗਰ ਉਸ ਟਾਈਮ ਸਾਨੂੰ ਸਿਰਫ ਮਿੱਟੀ ਦੇ ਬੋਰੇ ਹੀ ਮਿਲ ਜਾਂਦੇ ਤਾਂ ਅਸੀਂ ਆਪਣੇ ਪਿੰਡ ਵਿੱਚ ਪੈਣ ਵਾਲੇ ਪਾੜਾਂ ਨੂੰ ਰੋਕ ਸਕਦੇ ਸੀ।
ਅਜੀਤ ਸਿੰਘ, ਸਰਪੰਚ ਉਗਰਾਹਾਂ।
ਕੀ ਮਸਲਾ ਆ?
ਮਸਲਾ ਜੀ, ਸਾਡੇ ਆ ਪਾੜ ਪਿਆ ਹੋਇਆ, 150-200 ਫੁੱਟ ਦਾ ਪਾੜ ਆ ਇੱਥੇ। ਤੇ ਇਹ ਜਿਹੜਾ ਆ, ਅਸੀਂ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਜਿਹੜਾ ਆ ਮੁਰੰਮਤ ਹੋਣੀ ਚਾਹੀਦੀ ਹੈ ਇਹਦੀ।
ਅਧਿਕਾਰੀ ਕੋਈ ਆਇਆ ਕੋਈ ਪਾੜ?
ਕੋਈ ਅਧਿਕਾਰੀ ਨਹੀਂ ਆਇਆ ਸਾਡੇ ਕੋਲ ਅਜੇ ਤੱਕ। ਕਿਸੇ ਨੇ ਨਹੀਂ ਪੁੱਛਿਆ ਸਾਨੂੰ ਆਣ ਕੇ ਅਜੇ ਤੱਕ। ਇਦਾਂ ਹੀ ਹੈ ਜੀ।
ਕਿੱਦਾਂ ਜਾ ਰਹੇ ਪਿੰਡ 'ਚ?
ਪਿੰਡ 'ਚ ਜੀ ਅਸੀਂ 4-5 ਕਿਲੋਮੀਟਰ ਘੁੰਮ ਕੇ ਜਿਹੜਾ ਹੈ ਫੇਰ ਜਾਂਦੇ ਆ ਜੀ। ਜੇ ਆਪਾਂ ਨੂੰ ਗਾਲੜੀ ਨੂੰ ਜਾਣਾ ਪੈਂਦਾ ਤੇ 4-5 ਕਿਲੋਮੀਟਰ ਘੁੰਮ ਕੇ ਤੇ ਫੇਰ ਆਪਾਂ ਉੱਧਰ ਨੂੰ ਜਾਂਦੇ ਆ। ਤੇ ਹਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ, ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਸਾਡੀ ਕੋਈ ਸਾਰ ਨਹੀਂ ਲਈ ਅਜੇ ਤੱਕ।
ਜੀ, ਬੰਨ੍ਹ ਬੰਨ੍ਹਣ ਦੀ ਕੋਸ਼ਿਸ਼ ਅਜੇ ਕੋਈ ਨਹੀਂ ਕੀਤੀ। ਕੱਲ੍ਹ ਆਏ ਸੀ ਕੁਝ ਅਧਿਕਾਰੀ, ਉਹਦੀ ਮਿਣਤੀ ਕਰ ਗਏ ਸੀ ਵੀ ਇਹ ਡੂੰਘਾ ਕਿੰਨਾ ਆ, ਇਹ ਲੰਬਾਈ ਇਹਦੀ ਕਿੰਨੀ ਹੈਗੀ ਆ। ਉਹ ਸਾਰਾ ਕੁਝ ਉਹਦੀ ਮਿਣਤੀ ਮੁਣਤੀ ਕਰਕੇ ਲੈ ਗਏ ਨੇ, ਐਸਟੀਮੇਟ ਵਗੈਰਾ ਜੋ ਵੀ ਉਹਨਾਂ ਦਾ ਕੋਈ ਪ੍ਰੋਸੈਸ, ਉਹਦਾ ਕੋਈ ਪ੍ਰੋਸੀਜਰ ਹੁੰਦਾ ਹੋਏਗਾ। ਉਹ ਤੋਂ ਇਲਾਵਾ ਕੋਈ ਵੱਡਾ ਅਧਿਕਾਰੀ ਜਿਹੜਾ, ਕੋਈ ਅਫਸਰ, ਕੋਈ ਵੱਡਾ ਜਿਹੜਾ ਇਸ ਡਿਪਾਰਟਮੈਂਟ ਦਾ ਜਾਂ ਇਹਨਾਂ ਸੰਬੰਧਿਤ ਡੀਸੀ, ਐਸਡੀਐਮ ਸਾਹਿਬ, ਕੋਈ ਇੱਦਾਂ ਦਾ ਅਧਿਕਾਰੀ ਜਿਹੜਾ ਉਹ ਅਜੇ ਤੱਕ ਸਾਡੇ ਕੋਲ ਨਹੀਂ ਆਇਆ ਜੀ।
ਅਜੇ ਤੱਕ ਫਿਰ ਤੁਹਾਡਾ ਸੰਪਰਕ ਟੁੱਟਿਆ ਪਿਆ ਜਾਂ ਆਵਾਜਾਈ ਸ਼ੁਰੂ?
ਸੰਪਰਕ ਆਵਾਜਾਈ ਤੇ ਚਲੋ ਜੀ ਟੁੱਟੀ ਟੁੱਟੀ ਆ, ਉਹ ਤੇ ਸਾਨੂੰ ਪਤਾ ਵੀ ਆਪਾਂ ਇੰਨੇ ਇੰਨੇ ਪਾਣੀ ਚੋਂ ਲੰਘ ਕੇ ਜਿੱਥੇ ਵੀ ਜਾਣਾ ਜਾਂਦੇ ਆ ਜੀ। ਤੇ ਵੈਸੇ ਤਾਂ ਇਹ ਆ ਵੀ ਆਪਾਂ ਤੇ ਉਸ ਦਿਨ ਜਿੱਦਣ ਇੱਥੇ ਰਾਤ ਪਾਣੀ ਦਾ ਇੰਨਾ ਜ਼ੋਰ ਸੀ, ਸਾਨੂੰ ਜੋ ਮਦਦ ਚਾਹੀਦੀ ਸੀ ਛੋਟੀ ਮੋਟੀ ਵੀ, ਮਿੱਟੀ ਦੀਆਂ ਬੋਰੀਆਂ ਹੀ ਚਾਹੀਦੀਆਂ ਸੀ ਸਾਨੂੰ, ਹੋਰ ਕੀ ਚਾਹੀਦਾ ਉਹਨਾਂ ਨੂੰ, ਹੋਰ ਉਹ ਦੇ ਵੀ ਕੀ ਸਕਦੇ ਸੀ ਸਾਨੂੰ।
ਉਹ ਵੀ ਨਹੀਂ ਮਿਲਿਆ।
ਪਰ ਉਹ ਅੱਜ ਤੱਕ ਵੀ ਸਾਡੀ ਕੋਈ ਇਹਦੀ ਸੁਣਵਾਈ ਨਹੀਂ ਕੀਤੀ ਗਈ। ਤੇ ਹੁਣ ਤਾਂ ਅਸੀਂ, ਕੀ ਕਹਿੰਦੇ ਵੀ ਉਹਦੇ ਵਾਹਿਗੁਰੂ ਦੇ ਭਰੋਸੇ ਹੀ ਆ, ਜਾਂ ਜਿਹੜੀਆਂ ਸਿੱਖ ਸੰਗਤਾਂ ਜਾਂ ਹੋਰ ਸਾਡੇ ਮਦਦ ਕਰਨ ਵਾਸਤੇ ਆ ਰਹੇ ਨੇ ਲੋਕ, ਇਹ ਉਹਨਾਂ ਦਾ ਸਾਰਾ ਚੱਲ ਰਿਹਾ ਵੀ ਲੋਕਾਂ ਦਾ, ਪਸ਼ੂਆਂ ਦਾ ਵੀ ਚਾਰਾ ਜਿਹੜਾ ਮਿਲ ਰਿਹਾ ਤੇ ਜਿਹੜੇ ਸਾਡੇ ਪਿੰਡਾਂ 'ਚ ਰਹਿ ਰਹੇ ਉਹਨਾਂ ਨੂੰ ਵੀ ਜਿਹੜੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਹੋ ਰਹੀਆਂ।
ਸਰ, 24 ਤਰੀਕ ਨੂੰ ਪਾਣੀ ਆਉਣਾ ਸ਼ੁਰੂ ਹੋ ਗਿਆ ਸੀ ਸ਼ਾਮ ਨੂੰ। 25 ਤਰੀਕ ਨੂੰ ਟਾਂਡੇ ਲਾਗੋਂ ਬੰਨ੍ਹ ਟੁੱਟਦਾ ਹੈ ਔਰ 25 ਤਰੀਕ ਨੂੰ ਇੱਥੋਂ ਟੁੱਟ ਜਾਣਾ ਸੀ, ਕਿਉਂਕਿ ਸਾਰਾ ਟਾਂਡੇ ਵਾਲਾ ਪਾਣੀ ਵੀ ਇੱਥੇ ਆਉਣਾ ਸੀ। ਅਸੀਂ ਬੀਡੀਓ ਸਾਹਿਬ ਨਾਲ ਵੀ ਗੱਲ ਕੀਤੀ ਹੈ ਕਿ ਤੁਸੀਂ ਸਾਡੀ ਕੀ ਮਦਦ ਕਰ ਸਕਦੇ ਹੋ? ਉਹ ਕਹਿੰਦੇ ਕਿ ਇਹ ਤੁਸੀਂ ਇੱਥੋਂ ਚਲੇ ਜਾਓ। ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਡੇ ਬੰਨ੍ਹ ਬੰਨ੍ਹਣ ਦੇ ਵਿੱਚ ਮਦਦ ਕਰੋ ਤਾਂ ਜੇ ਬੰਨ੍ਹ ਟੁੱਟੇ ਨਾ ਤੇ ਸਾਨੂੰ ਜਾਣ ਦੀ ਜ਼ਰੂਰਤ ਹੀ ਨਾ ਪਵੇ। ਪਰੰਤੂ ਅਜਿਹਾ ਕੁਛ ਨਹੀਂ ਹੋਇਆ। ਇੱਥੋਂ ਤੱਕ ਕਿ ਸਾਨੂੰ ਖਾਲੀ ਸੈਂਡ ਬੈਗ ਤੱਕ ਵੀ ਪ੍ਰੋਵਾਈਡ ਨਹੀਂ ਹੋਏ। ਸਾਡੇ ਪਿੰਡ ਨੇ ਪੂਰੀ ਕੋਸ਼ਿਸ਼ ਕੀਤੀ। 12 ਵਜੇ ਇੱਥੋਂ ਬੰਨ੍ਹ ਟੁੱਟਣ ਲੱਗਾ ਸੀ, ਅਸੀਂ 12 ਵਜੇ ਬੰਨ੍ਹ ਬੰਨ੍ਹਿਆ ਔਰ ਸਾਡੇ ਕੋਲ ਲਾਸਟ 5 ਵਜੇ ਸਵੇਰੇ ਸਾਡੀ ਜੱਦੋ-ਜਹਿਦ ਦੇ ਬਾਅਦ ਅਸੀਂ ਇੱਕ ਜੇਸੀਬੀ ਵੀ ਲੈ ਕੇ ਲਾਈ ਸੀ ਇੱਥੇ, ਤੇ 5 ਵਜੇ ਸਾਡੇ ਕੋਲ ਜਿਹੜਾ ਪਾਣੀ
ਜਿਹੜੀ ਹੈਲਪਲਾਈਨ ਕਿਤੇ ਹੈਲਪ ਤੇ ਫੋਨ ਕਰੋ ਸਰਕਾਰ ਵੱਲੋਂ, ਕੀ ਅਸਰ ਪਿਆ?
ਸਰ, ਹੈਲਪਲਾਈਨ ਤੇ ਉਹ ਤਾਂ ਫੋਨ ਚੱਕਦੇ ਸੀ, ਪਰ ਉਹ ਫੋਨ ਚੱਕ ਕੇ ਇੰਨੀ ਗੱਲ ਕਹਿੰਦੇ ਕਿ ਤੁਹਾਡੀ ਕੰਪਲੇਂਟ ਅਸੀਂ ਫਾਰਵਰਡ ਕਰ ਦਾਂਗੇ। ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡੀ ਕਿਸੇ ਅਧਿਕਾਰੀ ਨਾਲ ਗੱਲ ਕਰਾਓ ਜਾਂ ਸਾਨੂੰ ਉਹਨਾਂ ਦਾ ਨੰਬਰ ਦਿਓ, ਪਰੰਤੂ ਕਹਿੰਦੇ ਨਹੀਂ, ਇਹ ਤੁਹਾਡੀ ਗੱਲ ਸੁਣ ਲਈ, ਅਸੀਂ ਫਾਰਵਰਡ ਕਰ ਦਾਂਗੇ ਅਸੀਂ।
ਤੇ ਕਿੰਨੇ ਦਿਨਾਂ ਬਾਅਦ ਅਧਿਕਾਰੀ ਆਏ?
ਅਧਿਕਾਰੀ ਸਰ 26 ਤਰੀਕ ਨੂੰ ਐਕਸੀਅਨ ਸਾਹਿਬ ਆਏ ਸੀ ਪਰਲੀ ਸਾਈਡ ਤੇ, ਇੱਧਰ ਨਹੀਂ ਆਏ, ਪਰਲੀ ਸਾਈਡ ਤੇ ਆਏ ਸੀ। ਔਰ ਉਹ 26 ਤਰੀਕ ਨੂੰ ਸਾਨੂੰ ਉਦੋਂ ਅਸੀਂ ਕੀ ਲੈਣਾ ਸੀ ਉਹਨਾਂ ਕੋਲੋਂ 26 ਤਰੀਕ ਨੂੰ ਉਹਨਾਂ ਨੂੰ? ਸਾਨੂੰ ਤਾਂ 25 ਤਰੀਕ ਨੂੰ ਮਦਦ ਚਾਹੀਦੀ ਸੀ ਬੰਨ੍ਹ ਨੂੰ ਬੰਨ੍ਹਣ ਵਾਸਤੇ, ਉਹ ਤਾਂ ਬੰਨ੍ਹਿਆ ਨਹੀਂ ਗਿਆ। ਸਾਡੇ ਪਿੰਡ ਦੇ ਲੋਕ ਸਾਰੀ ਰਾਤ ਇੱਥੇ ਜਾਗਦੇ ਰਹੇ ਨੇ, ਇਸੇ ਬੰਨ੍ਹ ਦੇ ਉੱਪਰ ਰਹੇ ਨੇ ਔਰ ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ। ਘਰੋਂ ਖਾਦ ਵਾਲੇ ਕੱਟੇ ਲਿਆ ਕੇ, ਖਾਲੀ ਬੋਰੀਆਂ ਲਿਆ ਕੇ ਉਹਦੇ ਨਾਲ ਬੰਨ੍ਹ ਬੰਨ੍ਹਿਆ ਗਿਆ ਸੀ। ਇਹ ਆ ਸਾਡੇ ਸਰਕਾਰਾਂ, ਸਾਡੇ ਪ੍ਰਸ਼ਾਸਨ ਦੇ ਜਿਹੜੇ ਆ ਅਗਾਊਂ ਪ੍ਰਬੰਧ, ਜਿਹੜੇ ਤੁਸੀਂ ਕਹਿੰਦੇ ਹੋ ਨਾ ਅਗਾਊਂ ਪ੍ਰਬੰਧ ਹੋ ਰਹੇ ਨੇ, ਇਹ ਅਗਾਊਂ ਪ੍ਰਬੰਧ ਸੀਗੇ।